ਸੋ ਹਾਂਜੀ ਦੋਸਤੋ, welcome ਕਰਦੇ ਹਾਂ ਤੁਹਾਡਾ ਆਪਣੇ ਚੈਨਲ ਦੇ ਵਿੱਚ। ਸੋ ਦੋਸਤੋ, ਇੱਕ ਨਵੀਂ ਅਪਡੇਟ ਲੈ ਕੇ ਤੁਹਾਡੇ ਨਾਲ ਹਾਜ਼ਰ ਹਾਂ ਜੀ। ਸੋ Canada ਸਰਕਾਰ ਵੱਲੋਂ ਇੱਕ ਆਪਣੇ ਲਈ ਖੁਸ਼ਖਬਰੀ ਹੈਗੀ ਆ। ਸਾਰੇ ਸਟੂਡੈਂਟ ਜਿਹੜੇ ਇਸ ਟਾਈਮ Canada ਦੇ ਵਿੱਚ ਨੇ, ਸਟੱਡੀ ਪਰਮਿਟ ਨੇ ਉਹਨਾਂ ਕੋਲੇ ਔਰ ਨਾਲ ਉਸ ਦੇ ਨਾਲ ਵਰਕ ਪਰਮਿਟ ਵੀਜ਼ਾ ਨੇ। ਸੋ ਦੋਸਤੋ, ਦੇਖ ਸਕਦੇ ਹੋ, ਸੋ international students in Canada can now work 24 hour per week ਔਰ ਇਸ ਦੇ ਨਾਲ ਹੋਰ ਵੀ ਅਪਡੇਟਾਂ ਨੇ, ਅੱਗੇ ਸ਼ੇਅਰ ਕਰਾਂਗੇ, ਵੀਡੀਓ ਵਿੱਚ ਬਣੇ ਰਹੋ ਜੀ। ਸੋ ਇੰਟਰਨੈਸ਼ਨਲ ਸਟੂਡੈਂਟਾਂ ਦੇ ਲਈ Canada ਦੇ ਵਿੱਚ ਜਿਹੜਾ ਕਿ 24 ਘੰਟੇ ਕੰਮ ਕਰਨ ਦਾ ਸਮਾਂ ਉਹਨਾਂ ਨੇ ਕਰ ਦਿੱਤਾ ਇੱਕ ਹਫ਼ਤੇ ਦੇ ਵਿੱਚ, ਜਿਹੜਾ ਕਿ ਅੱਗੇ ਘਟਾ ਕੇ 16 ਘੰਟੇ ਕਰਤਾ ਸੀ ਕਈ ਜਗ੍ਹਾ ਤੇ, ਔਰ ਕਈ ਜਗ੍ਹਾ ਤੇ ਜਿਹੜਾ ਕਿ ਇਹ ਕੰਮ ਸੀਗਾ ਜਿਹੜਾ ਕਿ ਸਿਰਫ 20 ਘੰਟੇ ਦਾ ਰਹਿ ਗਿਆ ਸੀ। ਹੁਣ ਫਿਰ ਤੋਂ 24 ਘੰਟੇ ਦਾ ਕੰਮ ਜਿਹੜਾ ਕਿ ਉਹਨਾਂ ਨੇ ਕਰਤਾ ਹੈ, 24 ਘੰਟੇ ਤੁਸੀਂ ਕੰਮ ਕਰ ਸਕਦੇ ਹੋ। ਵੀਡੀਓ ਨੂੰ ਵਿੱਚੇ ਛੱਡ ਕੇ ਨਾ ਜਾਇਓ, ਇਸ ਦੇ ਵਿੱਚ ਵੀ ਦੱਸਾਂਗਾ ਕਿਹੜੇ ਸਟੂਡੈਂਟ ਕਰ ਸਕਦੇ ਆ, ਕਿਹੜੇ ਨਹੀਂ ਕਰ ਸਕਦੇ। ਸੋ ਅੱਗੇ ਆਪਾਂ ਐਲੀਜੀਬਿਲਟੀ ਦੀ ਗੱਲ ਕਰਦੇ ਹਾਂ ਜੀ। ਦੋਸਤੋ, ਇਸ ਦੇ ਵਿੱਚ ਆਹ ਤਿੰਨ ਸਾਰੀਆਂ ਚੀਜ਼ਾਂ ਸਕਰੀਨ ਉੱਪਰ ਤੁਸੀਂ ਦੇਖ ਸਕਦੇ ਹੋ। ਇਸ ਦੇ ਵਿੱਚ ਜਿਹੜੇ ਕਿ enroll in a program lasting at the last least 6 month and leading degree, diploma or certificate। ਔਰ ਇਸ ਦੇ ਨਾਲ ਸੈਕੰਡ ਕੰਡੀਸ਼ਨ ਹੈਗੀ ਆ, ਹੋਲਡ ਅ ਵੈਲਿਡ ਸਟੱਡੀ ਪਰਮਿਟ ਹੋਣਾ ਚਾਹੀਦਾ ਉਸਦੇ ਕੋਲੇ with condition allowing off campus works। ਔਰ ਥਰਡ ਇਹਦੇ ਵਿੱਚ ਕੰਡੀਸ਼ਨ ਹੈਗੀ ਆ ਆਪਣੇ ਕੋਲੇ, obtain a social insurance number SIN ਉਸਦੇ ਕੋਲੇ ਹੋਣਾ ਚਾਹੀਦਾ। ਕਿਹੜੇ ਇਸ ਦੇ ਵਿੱਚ ਨਹੀਂ ਅਪਲਾਈ ਕਰ ਸਕਦੇ, ਉਸ ਦੇ ਬਾਰੇ ਵੀ ਤੁਸੀਂ ਹੁਣ ਦੀ ਇਸੇ ਵੀਡੀਓ ਦੇ ਵਿੱਚ ਹੁਣ ਦੇਖ ਸਕਦੇ ਹੋ। ਆਹ ਕੰਡੀਸ਼ਨ ਅਸੀਂ ਜਿਹੜੇ 24 ਘੰਟੇ ਵਰਕ ਹਜੇ ਤੱਕ ਨਹੀਂ ਕਰ ਸਕਦੇ, ਐਲੀਜੀਬਲ ਨਹੀਂ ਹੋਣਗੇ ਆਫ ਕੈਂਪਸ ਦੇ ਵਿੱਚ ਵਰਕ ਕਰਨ ਲਈ। They are enrolled in English or French as a school language, ESL, FSL program, general interest course or preparatory courses। ਜਿਹੜੇ ਇਹਨਾਂ ਦੇ ਵਿੱਚ ਨੇ, ਉਹਨਾਂ ਨੂੰ ਐਲੀਜੀਬਿਲਟੀ ਨਹੀਂ ਹੈਗੀ, ਉਹ ਪੁਰਾਣਾ ਜਿਹੜਾ ਕਿ 20 ਘੰਟੇ ਵੀਕ ਉਹਨਾਂ ਨੂੰ ਟਾਈਮ ਮਿਲ ਸਕੇਗਾ। Their study permit explicitly prohibited off campus work. Third condition ਹੈਗੀ ਆ, they are on an authorized leave or between institutions without active enrollment। ਸੋ ਦੋਸਤੋ, ਇਹ ਤਿੰਨ ਕੰਡੀਸ਼ਨਾਂ ਨੇ, ਜਿਹੜੇ ਇਹਨਾਂ ਇਸ ਵਿੱਚ ਐਨਰੋਲ ਨਹੀਂ ਕਰ ਸਕਦੇ, ਉਹਨਾਂ ਨੂੰ 20 ਘੰਟੇ ਵੀਕ ਮਿਲੇਗਾ। ਲੇਕਿਨ ਖੁਸ਼ਖਬਰੀ ਦੀ ਗੱਲ ਹੈਗੀ ਆ ਕਿ ਜਿਹੜੇ ਆਹ ਤਿੰਨ ਕੰਡੀਸ਼ਨਾਂ ਨੂੰ ਪੂਰਾ ਕਰਦੇ ਆ, ਸੋ ਉਹਨਾਂ ਨੂੰ 20 ਘੰਟੇ ਦਾ ਟਾਈਮ ਹੁਣ ਮਿਲ ਸਕਦਾ। ਸੋ ਦੋਸਤੋ, ਇਸੇ ਤਰ੍ਹਾਂ ਦੀ ਅਪਡੇਟ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਆ। ਇੱਕ ਨਵੀਂ ਅਪਡੇਟ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਵਾਲੇ ਆ, ਉਹ ਵੀ ਤੁਹਾਡੇ ਲਈ ਬਹੁਤ ਵਧੀਆ ਹੋਏਗੀ। ਸੋ ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਰੂਰ ਰੱਖਿਓ ਜੀ, ਜਿਸ ਨਾਲ ਤੁਹਾਨੂੰ ਹੋਰ ਵੀ ਜ਼ਿਆਦਾ ਅਪਡੇਟ ਮਿਲ ਸਕੇ, ਤੇ ਨੋਟੀਫਿਕੇਸ਼ਨ ਵੀ ਆਲ ਤੇ ਔਨ ਕਰ ਲਿਓ ਜੀ। ਓਕੇ ਜੀ, ਸਬਸਕ੍ਰਾਈਬ ਤੇ ਲਾਈਕ ਸ਼ੇਅਰ ਜਰੂਰ ਕਰ ਦਿਓ। ਧੰਨਵਾਦ ਜੀ।